ਰਾਹੁਲ ਗਾਂਧੀ ਨੂੰ ਭੱਦੀ ਸ਼ਬਦਾਵਲੀ ਬੋਲਣ ਵਾਲੇ ਲੀਡਰਾਂ ਖਿਲਾਫ ਰੋਸ ਜ਼ਾਹਰ ਕਰਦਿਆਂ ਕਾਂਗਰਸੀ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਬੀਜੇਪੀ ਦਾ ਪੁਤਲਾ ਫੂਕਿਆ ਗਿਆ। ਬਠਿੰਡਾ ਵਿਖੇ ਵੀ ਰਾਜਨ ਗਰਗ, ਪ੍ਰਧਾਨ ਬਠਿੰਡਾ ਸ਼ਹਿਰੀ ਦੀ ਅਗਵਾਈ ਵਿੱਚ ਫਾਇਰ ਬ੍ਰਿਗੇਡ ਚੌਂਕ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਬੀਜੇਪੀ ਦਾ ਪੁਤਲਾ ਫੂਕਿਆ ਗਿਆ। ਉਹਨਾਂ ਕਿਹਾ ਕਿ ਬੀਜੇਪੀ ਦੇ ਲੀਡਰਾਂ ਵੱਲੋਂ ਰਾਹੁਲ ਗਾਂਧੀ ਖਿਲਾਫ ਭੱਦੀ ਸ਼ਬਦਾਵਲੀ ਬੋਲੀ ਜਾ ਰਹੀ ਹੈ। ਸਿਰ ਕਲਮ ਕਰਨ, ਜੀਭ ਕੱਟਣ ਅਤੇ ਇਨਾਮ ਦੇਣ ਬਾਰੇ ਵੀ ਬੋਲਿਆ ਜਾ ਰਿਹਾ ਹੈ। ਰਵਨੀਤ ਬਿੱਟੂ ਵੱਲੋਂ ਵੀ ਅੱਤਵਾਦੀ ਘੋਸ਼ਿਤ ਕਰਨ ਦੇ ਸ਼ਬਦ ਬੋਲੇ ਜਾ ਰਹੇ ਹਨ। ਉਹਨਾਂ ਕਿਹਾ ਕਿ ਇਹਨਾਂ ਨੂੰ ਤੁਰੰਤ ਪਾਰਟੀ ਵਿੱਚੋਂ ਬਰਖਾਸਤ ਕਰਕੇ ਮਾਮਲੇ ਦਰਜ ਕਰਨੇ ਚਾਹੀਦੇ ਹਨ। ਜਦਕਿ ਮਾਲਵਿੰਦਰ ਸਿੰਘ ਮਾਲੀ ਨੇ ਕੁਝ ਵੀ ਨਹੀਂ ਬੋਲਿਆ ਸੀ, ਫਿਰ ਵੀ ਉਸ ਤੇ ਮਾਮਲਾ ਦਰਜ ਕਰਕੇ ਗ੍ਰਿਫਤਾਰ ਕਰ ਲਿਆ। ਉਹਨਾਂ ਨੇ ਤਾਂ ਸ਼ਰੇਆਮ ਭਾਸ਼ਣ ਦਿੱਤੇ ਹਨ। ਉਹਨਾਂ ਕਿਹਾ ਕਿ ਜੇ ਇਹਨਾਂ ਤੇ ਮਾਮਲੇ ਨਹੀਂ ਦਰਜ ਕੀਤੇ ਜਾਂਦੇ ਤਾਂ ਅਸੀਂ ਤਿੱਖਾ ਸੰਘਰਸ਼ ਕਰਾਂਗੇ।
ਬਿੱਟੂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਰਿੰਦਰ ਮੋਦੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਿੱਟੂ ਹਾਏ ਹਾਏ! ਹਾਏ ਹਾਏ ਹਾਏ! ਅਮਿਤ ਸ਼ਾਹ ਹਾਏ ਹਾਏ! ਹਾਏ ਹਾਏ ਹਾਏ! ਰਵਨੀਤ ਬਿੱਟੂ ਹਾਏ ਹਾਏ! ਹਾਏ ਹਾਏ ਹਾਏ! ਰਵਨੀਤ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਵਨੀਤ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਰਵਨੀਤ ਬਿੱਟੂ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਵਨੀਤ ਬਿੱਟੂ ਹਾਏ ਹਾਏ! ਹਾਏ ਹਾਏ ਹਾਏ! ਰਵਨੀਤ ਬਿੱਟੂ ਹਾਏ!
ਮੈਂ ਰਾਜਨ ਗਰਗ ਐਡਵੋਕੇਟ, ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਬਠਿੰਡਾ ਸ਼ਹਿਰੀ। ਸਾਡੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਵੈਨਿਊ ਗੋਪਾਲ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ, ਜੋ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ, ਉਹਨਾਂ ਦੇ ਆਦੇਸ਼ਾਂ ਤੇ ਅੱਜ ਪੂਰੇ ਜ਼ਿਲ੍ਹਾ ਹੈੱਡਕੁਆਟਰਾਂ ਤੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਨੇ, ਉਹਨਾਂ ਦਾ ਪੁਤਲਾ ਫੂਕਿਆ ਗਿਆ। ਇਹ ਪੁਤਲਾ ਫੂਕਣ ਦਾ ਕਾਰਨ ਕੀ ਸੀ ਕਿ ਰਾਹੁਲ ਗਾਂਧੀ ਜੀ ਲੀਡਰ ਆਫ ਓਪੋਜੀਸ਼ਨ ਹੈ, ਬਹੁਤ ਸਤਿਕਾਰਤ ਥਾਂ ਤੇ ਹੈ। ਜਿਹੜੇ ਬੀਜੇਪੀ ਦੇ ਲੀਡਰ ਤੇ ਉਹਨਾਂ ਦੀ ਸਹਿਯੋਗੀ ਪਾਰਟੀਆਂ ਦੇ ਲੀਡਰ ਹੈ, ਉਹਨਾਂ ਦੀ ਭੱਦੀ ਸ਼ਬਦਾਵਲੀ, ਜਾਨਲੇਵਾ ਸ਼ਬਦਾਵਲੀ, ਆਤੰਕ ਫੈਲਾਉਣ ਵਾਲੀ ਸ਼ਬਦਾਵਲੀ। ਰਵਨੀਤ ਬਿੱਟੂ ਦਾ ਕਹਿਣਾ ਕਿ ਰਾਹੁਲ ਗਾਂਧੀ ਜੀ ਨੂੰ ਤੁਸੀਂ ਅੱਤਵਾਦੀ ਘੋਸ਼ਿਤ ਕਰੋ। ਦਿੱਲੀ ਦੇ ਲੀਡਰ ਦਾ ਕਹਿਣਾ ਹੈ ਕਿ ਇਹਨਾਂ ਗਲਾ ਲਾਹ ਲਿਆਓ।
ਮਹਾਰਾਸ਼ਟਰ ਦੇ ਲੀਡਰ ਦਾ ਕਹਿਣਾ ਜਿਹੜਾ ਜੀਭ ਕੱਟ ਕੇ ਲਿਆਊ ਤੇ 11 ਲੱਖ ਰੁਪਈਆ ਇਨਾਮ ਦੇਊਂਗਾ, ਤੇ ਦਿੱਲੀ ਦੇ, ਇਸ ਤੋਂ ਯੂਪੀ ਦੇ ਇੱਕ ਲੀਡਰ ਦਾ ਕਹਿਣਾ ਵੀ ਅੱਤਵਾਦ ਦੀ ਕੋਸ਼ਿਸ਼ ਕਰੋ। ਇਹ ਮਾੜੀਆਂ ਗੱਲਾਂ ਨੇ। ਸਾਡੇ ਇਸ ਦੇਸ਼ 'ਚ, ਭਾਰਤ ਵਰਸ਼ 'ਚ ਅਸੀਂ ਮਹਾਤਮਾ ਗਾਂਧੀ ਜੀ, ਜਵਾਹਰ ਲਾਲ ਨਹਿਰੂ ਜੀ, ਇੰਦਰਾ ਗਾਂਧੀ ਜੀ, ਉਹਨਾਂ ਨੇ ਸਰਬੱਤਰ ਦੀ ਸੇਵਾ ਵਾਸਤੇ ਆਪਦੇ ਆਪ ਨੂੰ ਬਲੀਦਾਨ ਦੇ ਕੇ ਤਿਆਗਿਆ। ਉਹਨਾਂ ਨੇ ਕਦੇ ਵੀ ਆਪਦੇ ਦੌਰਾਨ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤਣ ਨਹੀਂ ਦਿੱਤੀ। ਜੇ ਕਦੇ ਕਿਸੇ ਨੇ ਵਰਤੀ ਤਾਂ ਸਖਤੀ ਨਾਲ ਕਾਰਵਾਈ ਕੀਤੀ। ਖੜਗੇ ਸਾਹਿਬ ਨੇ ਕੱਲ ਪ੍ਰੈਸ ਰਿਲੀਜ਼ ਵੀ ਕੀਤਾ ਔਰ ਪ੍ਰੈਸ ਸਟੇਟਮੈਂਟ ਵੀ ਦਿੱਤੀ ਕਿ ਮੋਦੀ ਜੀ ਨੂੰ ਆਪਦੇ ਇਹਨਾਂ ਲੀਡਰਾਂ ਤੇ ਤੇ ਸਹਿਯੋਗੀ ਪਾਰਟੀ ਦੇ ਲੀਡਰਾਂ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਦਿਸ਼ਾ ਨਿਰਦੇਸ਼ ਦੇਣੇ ਚਾਹੀਦੇ ਹੈ ਔਰ ਉਹਨਾਂ ਨੂੰ ਪਾਰਟੀ 'ਚੋਂ ਲਾਂਭੇ ਕਰਨਾ ਚਾਹੀਦਾ ਹੈ। ਅਸੀਂ ਮੰਗ ਕਰਦੇ ਹਾਂ ਰਵਨੀਤ ਬਿੱਟੂ, ਜੋ ਕੇਂਦਰ ਸਰਕਾਰ 'ਚ ਇਸ ਟਾਈਮ ਮੰਤਰੀ ਹੈ, ਉਹਦੇ ਅਜਿਹੇ ਬਿਆਨ, ਗੈਰ ਜ਼ਿੰਮੇਵਾਰਾ ਬਿਆਨਾਂ ਕਰਕੇ ਉਹ ਤੋਂ ਅਸਤੀਫਾ ਲੈ ਕੇ ਉਹਨੂੰ ਲਾਂਭੇ ਕਰਨਾ ਚਾਹੀਦਾ। ਇਸ ਤੋਂ ਇਲਾਵਾ ਅਜੇ ਮਾਕਨ ਜੀ ਤੇ ਸਮੁੱਚੀ ਲੀਡਰਸ਼ਿਪ ਅੱਜ ਕਾਂਗਰਸ ਪਾਰਟੀ ਦੇ ਵੱਲੋਂ ਦਿੱਲੀ ਸਰਕਾਰ ਕੋਲੇ ਅੱਜ ਪਰਚੇ ਦਰਜ ਕਰਾਉਣ ਵਾਸਤੇ ਦਰਖਾਸਤ ਲੈ ਕੇ ਗਈ ਹੈ। ਮੇਰੀ ਬੇਨਤੀ ਹੈ, ਕਾਂਗਰਸ ਪਾਰਟੀ ਦੀ ਬੇਨਤੀ ਹੈ, ਯੂਨੀਅਨ ਮਿਨਿਸਟਰ, ਹੋਮ ਮਿਨਿਸਟਰ ਨੇ ਅਮਿਤ ਸ਼ਾਹ, ਉਹਨਾਂ ਨੂੰ ਬੇਨਤੀ ਹੈ ਕਿ ਜਿਹੜੀ ਦਰਖਾਸਤ ਦਿੱਤੀ ਔਰ ਜਿਹੜੇ ਬਿਆਨ ਦਿੱਤੇ ਉਹਨਾਂ ਦੇ ਲੀਡਰਾਂ ਨੇ, ਉਹਨਾਂ ਦੇ ਖਿਲਾਫ ਪਰਚੇ ਦਰਜ ਕਰਨ, ਕਿਉਂਕਿ ਮਾਲਵਿੰਦਰ ਸਿੰਘ ਮਾਲੀ ਪੰਜਾਬ ਦੇ ਇੱਕ ਪੱਤਰਕਾਰ ਵੀ ਹੈ ਤੇ ਉਹ ਵੀ ਹੈ। ਉਹਨਾਂ ਨੇ ਕੁਝ ਵੀ ਨਹੀਂ ਕੀਤਾ, ਪੁਲਿਸ ਉਹਨਾਂ ਨੂੰ ਘਰੋਂ ਚੱਕ ਕੇ ਲੈ ਗਈ, ਸਿਰਫ ਇੱਕ ਕਿਸੇ ਤੋਂ ਬਿਆਨ ਲੈ ਲਿਆ ਵੀ ਇਹਨੇ ਕਿਹਾ। ਕੋਈ ਵੀਡੀਓ ਨਹੀਂ, ਕੋਈ ਪ੍ਰੈਸ ਰਿਲੀਜ਼ ਨਹੀਂ, ਕੋਈ ਉਹਨਾਂ ਨੇ ਕਿਤੇ ਵੀ ਕੋਈ ਗੱਲ ਨਹੀਂ ਕਹੀ, ਪਰ ਜੋ ਧੱਕੇਸ਼ਾਹੀ ਕਰਨੀ ਹੈ ਤਾਂ ਕੰਮ ਕਰਦੇ ਆ। ਇਹਨਾਂ ਨੇ ਤਾਂ ਗੱਲਾਂ ਕਹੀਆਂ, ਇਹਨਾਂ ਦੇ ਲੀਡਰਾਂ ਨੇ ਕਹੀਆਂ, ਸਹਿਯੋਗੀਆਂ ਨੇ ਕਹੀਆਂ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਗਰ ਕਾਰਵਾਈ ਨਹੀਂ ਕਰਦੇ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜੋ ਪ੍ਰਧਾਨ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਸੀਂ ਸੂਬੇ ਦੇ ਵਿੱਚ ਤਾਂ ਇੱਟ ਨਾਲ ਇੱਟ ਵਜਾਵਾਂਗੇ ਹੀ, ਤੇ ਹਿੰਦੁਸਤਾਨ ਦੇ ਵਿੱਚ ਵੀ ਜਿਹੜਾ ਪਾਰਟੀ ਕੰਨੀਓਂ ਸਾਨੂੰ ਸੁਨੇਹਾ ਆਊਗਾ, ਅਸੀਂ ਉਸ ਤੇ ਪੂਰਨੇ ਚੜਾਉਂਦੇ ਹੋਏ ਬੀਜੇਪੀ ਦੇ ਨੱਕ 'ਚ ਦਮ ਕਰ ਦਿਆਂਗੇ, ਸਰਕਾਰ ਚਲਾਉਣ ਵਾਸਤੇ ਉਹਨਾਂ ਨੂੰ ਅਸਮਰਥ ਕਰ ਦਿਆਂਗੇ, ਕਿਉਂਕਿ ਰਾਹੁਲ ਗਾਂਧੀ ਜੀ ਤੋਂ ਇਹਨਾਂ ਲੀਡਰਾਂ ਨੂੰ ਮਾਫੀ ਮੰਗਣੀ ਪੈਣੀ ਹੈ, ਉਹਨਾਂ ਦੇ ਖਿਲਾਫ ਬਣਦੀਆਂ ਕਾਨੂੰਨ ਦੀਆਂ ਧਾਰਾਵਾਂ ਮੁਤਾਬਕ ਪਰਚਾ ਦਰਜ ਕਰਨਾ ਪੈਣਾ। ਮੋਦੀ ਨੂੰ, ਪ੍ਰਾਈਮ ਮਿਨਿਸਟਰ ਨੇ ਜੋ ਆਪਦੇ ਲੀਡਰਾਂ ਨੂੰ ਆਦੇਸ਼ ਦੇਣੇ ਪੈਣੇ, ਇਹੋ ਜਿਹੀ ਭੱਦੀ ਸ਼ਬਦਾਵਲੀ ਨਾ ਵਰਤਣ। ਇਹੀ ਅਸੀਂ ਅੱਜ ਨਰਿੰਦਰ ਮੋਦੀ ਦਾ ਤੇ ਬੀਜੇਪੀ ਦਾ ਪੁਤਲਾ ਫੂਕ ਕੇ ਆਪਦਾ ਸੰਦੇਸ਼ ਹਿੰਦੁਸਤਾਨ ਦੀ ਮਹਾਮਹਿਮ ਰਾਸ਼ਟਰਪਤੀ ਜੋ ਸਾਡੇ ਨੇ ਉਹਨਾਂ ਕੋਲੇ ਪਹੁੰਚਾਇਆ ਤੇ ਪੰਜਾਬ ਦੇ ਜਿਹੜੇ ਗਵਰਨਰ ਹੈ ਉਹਨਾਂ ਕੋਲੇ ਅਸੀਂ ਆਪਦਾ ਸੰਦੇਸ਼ ਪਹੁੰਚਾਇਆ, ਉਹ ਇਹਨਾਂ ਤੇ ਕਾਰਵਾਈ ਕਰਵਾਉਣ।